ਉਹ ਸਮਾਂ ਅਸੀਂ ਸਭ ਨੇ ਦੇਖਿਆ। ਅਸੀਂ ਲੋਕਾਂ ਦੀ ਵੀ ਗੱਲ ਕਰੀਏ, ਇੰਡਸਟਰੀ ਦੀ ਵੀ ਗੱਲ ਕਰੀਏ, ਮੀਡੀਆ ਦੀ ਵੀ ਗੱਲ ਕਰੀਏ, ਉਹ ਇੱਕ ਇੱਦਾਂ ਦੀ ਚੀਜ਼ ਸੀ ਜਿਹੜੀ ਮੈਂ ਕਿਹਾ ਸੀ ਸ਼ਬਦਾਂ 'ਚ ਵੀ ਨਹੀਂ ਸੀ, ਦੁੱਖ ਵੀ ਨਹੀਂ ਸੀ ਸਾਂਝਾ ਕਰ ਪਾ ਰਹੇ, ਚਾਹੇ ਉਹ ਚੀਜ਼ ਨੂੰ ਹਰ ਕੋਈ ਮਹਿਸੂਸ ਅੰਦਰੋਂ ਹੀ ਅੰਦਰ ਹੀ ਕਰ ਰਿਹਾ ਸੀ।
ਬਿਲਕੁਲ ਬਿਲਕੁਲ ਜੀ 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 ਜੀ
ਤੁਹਾਡੇ ਨਾਲ ਉਹ ਚੀਜ਼ ਹੋਈ, ਤੁਸੀਂ ਉਹਨਾਂ ਚੀਜ਼ਾਂ ਦੇ ਵਿੱਚੋਂ ਨਿਕਲੇ, ਆਪਣੇ ਪਰਿਵਾਰ ਨੂੰ ਸੰਭਾਲਿਆ। ਸੋ ਤੁਸੀਂ ਸਭ ਤੋਂ ਵੱਡੇ ਫੈਮਿਲੀ ਦੇ ਵਿੱਚੋਂ, ਮੈਂ ਸਭ ਤੋਂ ਪਹਿਲਾਂ ਤੁਹਾਡੇ ਕੋਲ ਇਹ ਜਾਣਨਾ ਚਾਹਾਂਗੀ ਕਿ ਇੱਕ ਬੱਚੇ ਦੇ ਦਿਮਾਗ ਤੇ ਉਹ ਇੱਕ ਸਾਲ ਤੱਕ ਕੀ ਕੁਝ ਚੱਲਦਾ ਰਿਹਾ। ਮਾਂ ਵੀ ਹੈ ਜੋ ਕਾਫੀ ਜ਼ਿਆਦਾ ਉਹਨਾਂ ਚੀਜ਼ਾਂ ਦੇ ਵਿੱਚ ਸੀ ਉਸ ਟਾਈਮ ਤੇ, ਅਮਨ ਨੂਰੀ ਮੈਮ, ਬੜੀ ਮੁਸ਼ਕਿਲ ਉਹਨਾਂ ਨੂੰ ਚੀਜ਼ਾਂ ਦੇ ਵਿੱਚੋਂ ਬਾਹਰ ਕੱਢਿਆ ਗਿਆ।
ਜੀ ਜੀ।
ਛੋਟਾ ਭਰਾ ਵੀ ਹੈ, ਉਹਨੇ ਵੀ ਅੱਗੇ ਕਰੀਅਰ ਬਣਾਉਣਾ ਹੈ। ਸੋ ਤੁਸੀਂ ਵੱਡੇ ਸੀ, ਉਹ ਇੱਕ ਜ਼ਿੰਮੇਵਾਰੀ ਤੁਹਾਡੇ ਮੋਢਿਆਂ ਤੇ ਆਈ।
ਮੇਰੇ ਮੇਰੇ ਖਿਆਲ ਜਦੋਂ ਮੇ- ਮੇਰੀ ਐਕਚੁਅਲੀ ਨਾ ਪਾਪਾ ਨਾਲ ਅਟੈਚਮੈਂਟ ਬਹੁਤ ਜ਼ਿਆਦਾ ਸੀਗੀ, ਕਿਉਂਕਿ ਮੈਂ ਪਾਪਾ ਦੇ ਨਾਲ ਹੀ ਰਹਿੰਦਾ ਸੀਗਾ ਆਲਵੇਜ਼, ਕਿਉਂਕਿ ਛੋਟਾ ਮੰਮਾ ਇਹ ਅ, ਚਲੇ ਗਏ ਸੀਗੇ ਅਲਾਪ ਤੇ ਮੰਮਾ ਅ, ਕੈਨੇਡਾ ਅਲਾਪ ਦੀ ਕੁਛ ਹਾਇਰ ਸਟੱਡੀਜ਼ ਵਾਸਤੇ, ਤੇ ਫਿਰ ਉਦੋਂ ਉਹ ਉੱਥੇ ਰਹੇ ਕਾਫੀ ਦਿਨ, ਸੌਰੀ ਕਾਫੀ ਸਾਲ ਉੱਥੇ ਰਹੇ, ਕਾਫੀ ਦੇਰ ਉੱਥੇ ਰਹੇ।
ਹੂੰ
ਤੇ ਫਿਰ ਮੈਂ ਇੱਧਰ ਫਾਦਰ ਸਾਹਿਬ ਨਾਲ ਹੁੰਦਾ ਸੀ ਨਾ, ਉਹਨਾਂ ਦੇ ਸ਼ੋਜ਼ ਅਟੈਂਡ ਕਰਨੇ ਆ, ਉਹਨਾਂ ਦੀ ਕੋਈ ਇੰਟਰਵਿਊਜ਼ ਜਾਂ ਕੋਈ ਕਿਸੇ ਤਰੀਕੇ ਦੇ ਇਵੈਂਟਸ ਹੁੰਦੇ ਸੀਗੇ, ਤਾਂ ਫਿਰ ਮੈਂ ਪਾਪਾ ਦੇ ਨਾਲ ਹੀ ਰਹਿੰਦਾ ਹੁੰਦਾ ਸੀਗਾ। ਤਾਂ ਮੈਨੂੰ ਨਾ ਮਤਲਬ ਬਚਪਨ ਤੋਂ ਲੈ ਕੇ ਹੁਣ ਤੱਕ ਜਿੰਨੀ ਮਤਲਬ ਜਦ ਤੱਕ ਮੈਂ ਫਾਦਰ ਸਾਹਿਬ ਨਾਲ ਰਿਹਾ, ਮੈਨੂੰ ਪਤਾ ਚੱਲ ਚੁੱਕਿਆ ਸੀਗਾ ਕਿ ਉਹ ਉਹਨਾਂ ਦੀ ਟੋਨ ਤੋਂ ਹੀ ਪਤਾ ਚੱਲ ਜਾਂਦਾ ਸੀਗਾ ਕਿ ਉਹ ਕਿੱਥੇ ਕੰਫਰਟੇਬਲ ਨੇ, ਕਿੱਥੇ ਕੰਫਰਟੇਬਲ ਨਹੀਂ ਨੇ, ਉਹ ਕਿਸ ਸ਼ਖਸ ਨੂੰ ਲਾਈਕ ਕਰ ਰਹੇ ਨੇ, ਕਿਸ ਨੂੰ ਨਹੀਂ ਕਰ ਰਹੇ ਅੰਦਰੋਂ।
ਓਕੇ।
ਪਰ ਉਹ ਉਹ ਬਾਹਰੋਂ ਸਮਾਈਲ ਕਰਦੇ ਸੀ, ਹਰੇਕ ਨੂੰ ਖੁਸ਼ ਰੱਖਦੇ ਸੀਗੇ, ਤੇ ਫਿਰ ਪਰ ਮੈਨੂੰ ਅੰਦਰੋਂ ਪਤਾ ਚੱਲ ਜਾਂਦਾ ਸੀ ਕਿ ਅੰਦਰੋਂ ਕੀ ਕਹਿਣਾ ਚਾਹ ਰਹੇ ਨੇ, ਅੰਦਰੋਂ ਕੀ ਫੀਲ ਕਰ ਰਹੇ ਨੇ, ਤਾਂ ਮੈਨੂੰ ਪਤਾ ਚੱਲ ਜਾਂਦਾ ਸੀਗਾ। ਤੇ ਫਿਰ ਮੈਂ ਉਸ ਹਿਸਾਬ ਨਾਲ ਉਹ ਚੀਜ਼ ਨੂੰ, ਉਹ ਮੂਮੈਂਟ ਨੂੰ ਜਾਂ ਉਹ ਕਹਿ ਲਓ ਕਿ ਉਹ ਉਸ ਉਸ ਪਰਟੀਕੂਲਰ ਇੱਕ ਇਵੈਂਟ ਨੂੰ ਮੈਂ ਹੈਂਡਲ ਕਰ ਲੈਂਦਾ ਸੀਗਾ। ਤੇ ਜਦੋਂ ਫਾਦਰ ਸਾਹਿਬ ਗੁਜ਼ਰੇ, ਮਤਲਬ ਮੈਨੂੰ ਤਾਂ ਮਤਲਬ ਓਬਵੀਅਸਲੀ ਕੋਈ ਹੋਸ਼ ਨਹੀਂ ਸੀਗਾ ਉਸ ਟਾਈਮ, ਕਿਉਂਕਿ ਮੈਂ ਗਿਆਰਾਂ ਦਿਨ ਤਾਂ ਪਹਿਲਾਂ ਪਾਪਾ ਨੂੰ ਮਿਲ ਨਹੀਂ ਪਾਇਆ, ਕਿਉਂਕਿ ਮੈਨੂੰ ਨਾ ਥਰੋਟ 'ਚ ਇਨਫੈਕਸ਼ਨ ਹੋ ਗਈ ਸੀਗੀ ਕੁਝ ਖਾ ਕੇ ਬਾਹਰਲਾ, ਤੇ ਕਿਉਂਕਿ ਹਸਪੀਟਲ ਰਹੀਦਾ ਸੀਗਾ ਤੇ ਫਿਰ ਉਹ ਬਾਹਰਲਾ ਅਸੀਂ ਖਾਂਦੇ ਰਹਿੰਦੇ ਸੀਗੇ ਨਾਲ ਨਾਲ, ਤੇ ਕੁਛ ਇੱਦਾਂ ਦਾ ਹੁੰਦਾ ਸੀਗਾ। ਤੇ ਫਿਰ ਮੇਰੇ ਫਾਦਰ ਸਾਹਿਬ ਕੋਲ ਮੈਂ ਨਹੀਂ ਗਿਆ, ਮੈਂ ਕਿਹਾ ਮੇਰੇ ਕੋਲੋਂ ਕੋਈ ਮੇਰੇ ਥਰੋਟ 'ਚੋਂ ਜਿਹੜੀ ਇਨਫੈਕਸ਼ਨ ਆ ਉਹ ਘਰੇ ਕਿਤੇ ਫਾਦਰ ਸਾਹਿਬ ਨੂੰ ਨਾ ਲੱਗ ਜਾਵੇ।
ਹੂੰ
ਤੇ ਫਿਰ ਮੈਂ ਘਰੇ ਰਿਹਾ, ਐਂਟੀਬਾਇਓਟਿਕਸ ਖਾਧੀਆਂ, ਤੇ ਫਿਰ ਮੈਂ ਮਤਲਬ ਆਪਣੇ ਆਪ ਨੂੰ ਗਲਾ ਜਦੋਂ ਗਲਾ ਸੈੱਟ ਕੀਤਾ, ਤੇ ਮੈਂ ਡਾਕਟਰ ਨੂੰ ਵੀ ਪਹਿਲਾਂ ਹੀ ਪੁੱਛਿਆ, ਮੈਂ ਕਿਹਾ ਯਾਰ ਮੈਂ ਗਾ ਸਕੂੰਗਾ ਨਾ, ਮਤਲਬ ਵੀ ਇੱਦਾਂ ਦਾ ਕੋਈ ਇਸ਼ੂ ਤਾਂ ਨਹੀਂ ਹੈ? ਉਹ ਕਹਿੰਦਾ ਕੋਈ ਟੈਨਸ਼ਨ ਨਹੀਂ ਹੈ, ਵੀ ਦਸ ਕੁ ਦਿਨ ਦੀ ਐਂਟੀਬਾਇਓਟਿਕਸ ਆ। ਤੇ ਕਿਉਂਕਿ ਇੱਕ ਲੈਗੇਸੀ ਜਦੋਂ ਤੁਹਾ- ਤੁਹਾਨੂੰ ਪਤਾ ਤੁਹਾਡੇ ਮੋਢਿਆਂ 'ਤੇ ਹੁੰਦੀ ਆ, ਤਾਂ ਤੁਹਾਨੂੰ ਪਤਾ ਵੀ ਯਾਰ ਵੀ ਮੇਰੇ ਫਾਦਰ ਸਾਹਿਬ ਨੇ ਹੁਣ ਇਹ ਇਸ ਏਜ 'ਚ ਆ ਚੁੱਕੇ ਨੇ, ਅੱਗੇ ਮੈਨੂੰ ਇਹ ਕੰਮ ਕਰਨਾ, ਤਾਂ ਉਹ ਇੱਕ ਬੰਦਾ ਡਰ ਜਾਂਦਾ ਯਾਰ ਕਿ ਵੀ ਮੇਰੇ ਗਲੇ ਨੂੰ ਮੇਰੀ ਇਹ ਮੇਰੀ ਕਮਾਈ ਹੈ, ਮੇਰਾ ਗਲਾ ਮੇਰੀ ਕਮਾਈ ਹੈ, ਇਹਨੂੰ ਕੁਛ ਹੋ ਨਾ ਜਾਵੇ।
ਜੀ।
ਤੇ ਫਿਰ ਮੈਂ ਉਹ ਵੀ ਡਾਕਟਰ ਨੂੰ ਪੁੱਛਿਆ, ਡਾਕਟਰ ਕਹਿੰਦਾ ਸੀਗਾ ਵੀ ਠੀਕ ਹੋ ਜਾਏਗਾ। ਮੈਂ ਫਿਰ ਪਾਪਾ ਨੂੰ ਫੋਨ ਕਰਕੇ ਦੱਸਿਆ, ਪਾਪਾ ਕਹਿੰਦੇ ਵੀ ਠੀਕ ਆ, ਵੀ ਕੋਈ ਗੱਲ ਨਹੀਂ, ਫਿਰ ਜਦ ਤੂੰ ਠੀਕ ਹੋ ਗਿਆ ਤੂੰ ਆ ਜਾਈਂ ਮੇਰੇ ਕੋਲ। ਸਾਨੂੰ ਪਤਾ ਨਹੀਂ ਸੀ, ਡਾਕਟਰ ਨੇ ਸਾਨੂੰ ਡਾਕਟਰਸ ਨੇ ਤਾਂ ਕਹਿਤਾ ਸੀਗਾ ਵੀ ਛੁੱਟੀ ਮਿਲ ਜੂਗੀ ਜਲਦੀ ਤੁਹਾਨੂੰ। ਤੇ ਅਸੀਂ ਸੋਚਿਆ ਕਿ ਚਲੋ ਅਸੀਂ ਖੁਸ਼ੀ-ਖੁਸ਼ੀ ਪਾਪਾ ਨੂੰ ਘਰੇ ਲੈ ਕੇ ਜਾਵਾਂਗੇ, ਪਰ ਕਿਸ ਤਰ੍ਹਾਂ ਅਸੀਂ ਘਰੇ ਲੈ ਕੇ ਆਏ, ਉਹ ਇੱਕਦਮ ਕੀ ਹੋ ਗਿਆ ਉੱਥੇ, ਤੇ ਮੈਂ ਪਾਪਾ ਨੂੰ ਮਿਲ ਨਹੀਂ ਪਾਇਆ ਗਿਆਰਾਂ ਦਿਨ ਮਤਲਬ ਉਸ ਜਗ੍ਹਾ 'ਤੇ। ਫਿਰ ਮੈਂ ਜਿੰਨੀ ਗੱਲ ਹੁੰਦੀ ਸੀ ਹੈਲੋ ਹਾਈ ਮਾੜੀ ਮੋਟੀ ਕਰ ਪਾਉਂਦਾ ਸੀਗਾ, ਪਰ ਮੇਰੇ ਅੰਦਰ ਇੱਕ ਹਿੰਮਤ ਨਹੀਂ ਸੀਗੀ ਕਿ ਮੈਂ ਵੀ ਮੈਂ ਇਹ ਕਹਾਂ ਕਿ ਮੇਰੇ ਫਾਦਰ ਸਾਹਿਬ ਚਲੇ ਗਏ ਆ ਜਾਂ ਮੇਰੇ ਫਾਦਰ ਸਾਹਿਬ ਗੁਜ਼ਰ ਗਏ ਆ।
ਹੂੰ।
ਮੇਰੇ 'ਚ ਇੰਨੀ ਹਿੰਮਤ ਨਹੀਂ ਸੀਗੀ ਜਦੋਂ ਉਹਨਾਂ ਦੀ ਡੈਥ ਹੋਈ ਆ, ਤੇ ਨਾ ਮੇਰੇ ਲਈ ਉਹ ਐਕਸੈਪਟ ਕਰਨ ਵਾਲਾ ਇੱਕ you know ਮੌਕਾ ਸੀਗਾ ਕਿ ਮੈਂ ਉਹ ਚੀਜ਼ ਨੂੰ ਐਕਸੈਪਟ ਕਰਦਾ, ਕਿਉਂਕਿ ਮੇਰੇ ਲਈ ਬਹੁਤ ਵੱਡਾ ਸ਼ੌਕ ਸੀਗਾ।
ਜੀ।
ਤੇ ਫਿਰ ਉਦੋਂ ਛੋਟਾ ਉੱਥੇ ਨਾਲ ਰਹਿੰਦਾ ਸੀ, ਉਹ ਕਾਫੀ ਉਹਨੇ ਸਟਰੈਂਥ ਦਿਖਾਈ, ਕਾਫੀ ਸਟਰੋਂਗ ਸੀਗਾ ਉਹ, ਕਿਉਂਕਿ ਉਹ ਡਾਕਟਰਸ ਨਾਲ ਗੱਲ-ਗੁਲ ਕਰ ਲੈਂਦਾ ਸੀ, ਉਹਨੂੰ ਮੈਡੀਕਲ ਦਾ ਕਾਫੀ ਨੌਲੇਜ ਹੈਗੀ ਹੈ, ਤੇ ਉਹ ਇਸ ਕਰਕੇ ਫਿਰ ਉਹ ਗੱਲ-ਗੁਲ ਕਰਦਾ ਰਹਿੰਦਾ ਸੀਗਾ। ਮੈਨੂੰ ਹਲੇ ਮਤਲਬ ਮੈਨੂੰ ਤੇ ਮੰਮਾ ਨੂੰ ਉਹਨੇ ਛੋਟੇ ਨੇ ਟੈਕਲ ਕੀਤਾ, ਹੈਂਡਲ ਕੀਤਾ। ਇੱਕ ਡਬਲ ਇੱਕ ਉਮੀਦ ਹੋ ਜਾਂਦੀ ਹੈ, ਇੱਕ ਤੁਹਾਡੇ 'ਤੇ ਡਬਲ ਵੇਟ ਆ ਜਾਂਦਾ ਤੁਹਾਡੇ ਦੋਵੇਂ ਮੋਢਿਆਂ ਤੇ, ਇੱਕ ਡਬਲ ਡਬਲ ਭਾਰ ਆ ਜਾਂਦਾ ਕਿ ਵੀ ਤੁਸੀਂ ਇਹ ਜਿਹੜਾ ਹੁਣ ਇਹ ਲੈਗੇਸੀ ਜਿਹੜੀ ਲੈ ਕੇ ਜਾ ਰਹੇ ਹੋ ਅੱਗੇ। ਤੇ ਫਿਰ ਉਹ ਉਹਦੇ ਨਾਲ ਫਿਰ ਸਾਨੂੰ ਕੀ ਮਹਿਸੂਸ ਹੁੰਦਾ ਕਿ ਯਾਰ ਵੀ ਪ੍ਰੈਸ਼ਰ ਸਾਡੇ 'ਤੇ ਡਬਲ ਹੋ ਜਾਂਦਾ, ਅਸੀਂ ਡਬਲ ਮਿਹਨਤ ਕਰਦੇ ਹਾਂ ਉਸ ਚੀਜ਼ ਨੂੰ ਕਰਨ ਲਈ, ਕਿਉਂਕਿ ਇੱਕ ਇਕੱਤੀ ਬੱਤੀ ਸਾਲ ਦੇ ਸਾਰੰਗ ਦੇ ਵਿੱਚੋਂ ਸੱਠਾਂ ਸਾਲਾਂ ਦੇ ਸਰਦੂਲ ਸਿਕੰਦਰ ਸਾਹਿਬ, ਜਿਨ੍ਹਾਂ ਦਾ ਇੰਨਾ ਲੈਜੈਂਡਰੀ ਰਿਆਜ਼ ਹੈ, ਉਹ ਉਹ ਉਹਨਾਂ ਦੀ ਅੱਧੀ ਉਮਰ ਦੇ ਵਿੱਚ ਵੀ ਮੈਂ ਉੱਦਾਂ ਮੈਂ ਨਹੀਂ ਕਰ ਸਕਦਾ, ਓਬਵੀਅਸਲੀ ਉਹ ਫਿਜ਼ੀਕਲੀ ਇੰਪੋਸੀਬਲ ਹੈ, ਪਰ ਡਬਲ ਮਿਹਨਤ ਕਰਨੀ ਪੈਣੀ ਹੈ।
ਹੂੰ। ਜੀ। ਜੀ। ਹੂੰ।
ਹੁਣ ਮੇਰੇ ਫਾਦਰ ਸਾਹਿਬ ਦਾ ਮੇਰੀ ਉਮਰ 'ਚ ਰਿਆਜ਼ ਕਿਸ ਤਰ੍ਹਾਂ ਦਾ ਸੀਗਾ, ਫਿਰ ਉਹ ਸੱਠਾਂ ਸਾਲਾਂ ਦੇ ਹੋਏ ਉਦੋਂ ਕਿੱਦਾਂ ਦਾ ਹੋ ਗਿਆ।
ਹੂੰ।
ਫਿਰ ਇਸ ਕਰਕੇ ਫਿਰ ਮੈਨੂੰ ਲੱਗਦਾ ਸੀਗਾ ਕਿ ਵੀ ਮੈਨੂੰ ਅੱਜ ਵੀ ਉਹ ਉਹ ਮਿਹਨਤ ਕਰਨੀ ਪੈਣੀ ਤਾਂ ਕਿ ਲੋਕ ਕਹਿਣ ਕਿ ਯਾਰ ਇਹ ਹਾਂ ਸੱਠਾਂ ਸਾਲਾਂ ਦੇ ਸਰਦੂਲ ਸਿਕੰਦਰ ਸਾਹਿਬ ਨਾਲ ਥੋੜ੍ਹਾ, ਵੈਸੇ ਤਾਂ ਉਹਨਾਂ ਦਾ ਕੋਈ ਮੈਚ ਨਹੀਂ ਕਰ ਸਕਦੇ ਅਸੀਂ ਸੱਤ ਜਨਮ ਵੀ, ਅਸੀਂ ਉਹਨਾਂ ਦੇ ਬੇਟੇ, ਉਹਨਾਂ ਦਾ ਖੂਨ ਹੋ ਕੇ ਵੀ ਇਹ ਗੱਲ ਕਹਿੰਦੇ ਕਿ ਉਹਨਾਂ ਨੂੰ ਮੈਚ ਕਰਨਾ ਇੰਪੋਸੀਬਲ ਹੈ, ਪਰ ਫਿਰ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਆਪਣੇ ਵੱਲੋਂ ਡਬਲ।
ਬਿਲਕੁਲ ਜੀ, ਨਹੀਂ। ਹੂੰ।
ਤੇ ਕੁਝ ਚੀਜ਼ਾਂ ਇਸ ਤਰ੍ਹਾਂ ਹੁੰਦੀਆਂ ਕਿ ਜਿਹੜੀਆਂ ਅਸੀਂ ਐਕਸਪ੍ਰੈਸ ਕਰਨਾ ਚਾਹੁੰਦੇ ਹਾਂ ਪਰ ਨਹੀਂ ਹੋ ਪਾਉਂਦੀਆਂ। ਮੈਂ ਆਪਣੇ ਫਾਦਰ ਸਾਹਿਬ ਨੂੰ ਦੱਸ ਹੀ ਨਹੀਂ ਪਾਇਆ ਕਿ ਮੈਂ ਉਹਨਾਂ ਨੂੰ ਕਿੰਨਾ ਪਿਆਰ ਕਰਦਾ, ਤੇ ਮੇਰੇ ਨਾਲ ਮੈਂ ਉਹਨਾਂ ਨੂੰ ਇੱਕ ਅਜੀਬ ਜਿਹੀ ਇੱਕ ਝਿਜਕ ਹੁੰਦੀ ਸੀ ਮੈਨੂੰ ਉਹਨਾਂ ਨਾਲ, ਮਤਲਬ ਇੱਕ ਡਰ ਜਿਹਾ ਹੁੰਦਾ ਸੀਗਾ। ਮੈਨੂੰ ਪਤਾ ਨਹੀਂ ਸੀਗਾ ਕਿ ਮੈਂ ਉਹਨਾਂ ਨਾਲ ਕਿੱਦਾਂ ਗੱਲ ਕਰਾਂ ਜਾਂ ਉਹਨਾਂ ਨੂੰ ਮੈਂ ਕਿੰਨਾ ਦੱਸਾਂ ਮੈਂ ਤੁਹਾਨੂੰ ਕਿੰਨਾ ਪਿਆਰ ਕਰਦਾ, ਤੁਸੀਂ ਮੇਰੇ ਲਈ ਇੱਕ ਮੇਰੇ ਆਈਡਲ ਹੋ, ਮੇਰੇ ਸੁਪਰ ਹੀਰੋ ਹੋ, ਤੁਸੀਂ ਮੇਰੇ ਲਈ ਕਿਆ ਹੋ, ਮੈਂ ਮੈਂ ਨਹੀਂ ਦੱਸ ਸਕਦਾ, ਹੈ ਨਾ। ਮੇਰੇ ਲਈ ਬਹੁਤ ਮੈਂ ਬਹੁਤ ਪਛਤਾਇਆ ਕਿ ਯਾਰ ਮੈਂ ਕੋਈ ਕਾਸ਼ ਥੋੜ੍ਹਾ ਜਿਹਾ ਮੈਂ ਥੋੜ੍ਹਾ ਜਿਹਾ ਜ਼ਿਕਰ ਹੀ ਕਰ ਦਿੰਦਾ ਕਿ ਯਾਰ ਮੈਂ ਮੇਰੇ ਲਈ ਤੁਸੀਂ ਆਹ ਹੋ।
ਜ਼ਿਆਦਾ ਕਲੋਜ਼ ਕੌਣ ਸੀ ਪਾਪਾ ਦੇ, ਤੁਸੀਂ ਜਾਂ ਅਲਾਪ?
ਸੀਗੇ ਦੋਵੇਂ ਹੀ ਅਸੀਂ, ਪਰ ਮੈਨੂੰ ਸਾਰੇ ਕਹਿੰਦੇ ਸੀ ਇਹ ਪਾਪਾ 'ਤੇ ਗਿਆ, ਇਸ ਕਰਕੇ ਪਾਪਾ ਨਾਲ ਮੈਨੂੰ ਜ਼ਿਆਦਾ ਅਟੈਚਮੈਂਟ ਹੁੰਦੀ ਸੀ ਮੇਰੀ ਨਾ ਪਾਪਾ।
ਹੂੰ।
ਪਰ ਉਹਨਾਂ ਤੋਂ ਨਾ ਇੱਕ ਝਿਜਕ, ਇੱਕ ਔਰਾ ਉਹਨਾਂ ਦਾ ਇੱਦਾਂ ਸੀ, ਕਿੰਗ ਟਾਈਪ ਔਰਾ, ਕਿ ਸਾਨੂੰ ਨਾ ਡਰ ਬਹੁਤ ਲੱਗਦਾ ਸੀ ਉਹਨਾਂ ਤੋਂ।
ਹੂੰ।
ਤੇ ਉਹਨਾਂ ਉਹਨਾਂ ਨੇ ਕਹਿਣਾ ਸਾਨੂੰ ਕੁਛ ਨਹੀਂ, ਪਰ ਉਹਨਾਂ ਤੋਂ ਇੱਕ ਔਰੇ ਤੋਂ ਡਰ ਬਹੁਤ ਲੱਗਦਾ ਹੁੰਦਾ ਸੀਗਾ ਵੀ ਇੱਕ ਇੱਜ਼ਤ ਹੁੰਦੀ ਆ, ਇੱਕ ਹੈ ਨਾ ਰਿਸਪੈਕਟ ਹੁੰਦੀ ਆ, ਤੇ ਉਹ ਹੁੰਦਾ ਸੀਗਾ ਸਾਡੇ ਅੰਦਰ ਜ਼ਰੂਰ ਉਹ ਚੀਜ਼।
ਜੀ, ਬਿਲਕੁਲ। ਜੀ।